ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚਾਰ ਸੌ ਪਚਵੰਜਾ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪੰਜਵਾਂ ਸਲੋਕ। ਬਨ ਮਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹੇ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਜੰਗਲਾਂ 'ਚ ਫਿਰਦੀ ਫਿਰਦੀ ਹਾਰ ਗਈ, ਰੱਬ ਨੂੰ ਲੱਭਦੀ ਸੀ, ਮਿਲਿਆ ਨਹੀਂ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹੇ। ਨਾਨਕ, ਫਿਰ ਨਾਨਕ ਬਚਨ ਕਰਦੇ ਆ, ਕਹਿੰਦੇ ਵੀ ਕਿਸ ਤਰ੍ਹਾਂ ਮਿਲੂ ਹੁਣ। ਨਾਨਕ ਭੇਟੇ ਸਾਧ ਜਬ, ਕਹਿੰਦੇ ਜਦੋਂ ਫਿਰ ਸਾਧੂ ਮਿਲਿਆ। ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਕਹਿੰਦੇ ਫਿਰ ਹਰ ਨੂੰ ਮਨ ਵਿੱਚੋਂ ਹੀ ਪਾ ਲਿਆ, ਜੰਗਲਾਂ ਵਿੱਚ ਨਹੀਂ ਲੱਭਿਆ, ਮਨ ਵਿੱਚੋਂ ਹੀ ਲੱਭ ਗਿਆ। ਮਿਲਿਆ ਕਦੋਂ ਹੈ ਮਨ ਦੇ ਵਿੱਚ? ਜਦੋਂ ਸਾਧੂ ਮਿਲਿਆ। ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਮਨ ਦੇ ਵਿੱਚੋਂ ਹੀ ਪ੍ਰਾਪਤ ਹੋ ਗਿਆ, ਲੇਕਿਨ ਪ੍ਰਾਪਤ ਕਦੋਂ ਹੋਇਆ? ਜਦੋਂ ਸਾਧੂ ਮਿਲਿਆ। ਸਾਧੂ ਤੋਂ ਬਿਨਾਂ ਆ ਰੱਬ ਨੂੰ ਪਾਇਆ ਨਹੀਂ ਜਾ ਸਕਦਾ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਸੰਤ ਜਾਂ ਕੋ ਖੋਜੇ ਅਸੇਕ ਅਸੰਖ ਮੁਨੀ। ਅਸੰਖ ਹੀ ਮੁਨੀ ਕਹਿੰਦੇ ਉਹਨੂੰ ਲੱਭਦੇ ਫਿਰਦੇ ਆ। ਬੰਦ ਕਰ। ਹੁਣ ਲੱਭਣ ਵਾਲੇ ਕਿੰਨੇ ਹਨ, ਲੇਕਿਨ ਕਿਸੇ ਨੂੰ ਲੱਭਿਆ ਨਹੀਂ, ਕਿਸੇ ਨੂੰ ਮਿਲਿਆ ਨਹੀਂ। ਰੱਬ ਮਿਲਿਆ ਕਿਹਨੂੰ ਹੈ? ਜਿਹਨਾਂ ਨੂੰ ਸਾਧੂ ਮਿਲ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਜਾਂ ਕੋ ਖੋਜੇ ਅਸੰਖ ਮੁਨੀ ਅਨੇਕ ਤਪੇ। ਅਨੇਕਾਂ ਹੀ ਮੁਨੀ ਤੇ ਤਪੇ ਰੱਬ ਨੂੰ ਲੱਭਦੇ ਆ, ਬਰਮੇ ਕੋਟ ਅਰਾਧੈ, ਬਰਮਾ ਜੀ ਵੀ ਅਰਾਧਦੇ ਆ, ਗਿਆਨੀ ਜਾਪ ਜਪੇ, ਬੜੇ ਗਿਆਨੀ ਜਾਪ ਜਪਦੇ ਆ। ਬਰਮਾ ਜੀ ਨੂੰ ਵੀ ਨਹੀਂ ਮਿਲਿਆ ਰੱਬ। ਜਿਹੜੇ ਗਿਆਨੀ ਬਹੁਤ ਜਾਪ ਕਰਦੇ ਆ ਉਹਨਾਂ ਨੂੰ ਵੀ ਨਹੀਂ ਮਿਲਿਆ। ਲੇਕਿਨ ਗਿਆਨੀਆਂ ਨੂੰ ਹੰਕਾਰ ਹੈ, ਪਾਠ ਕਰਨ ਵਾਲਿਆਂ ਨੂੰ ਬੜਾ ਹੰਕਾਰ ਹੈ ਕਿ ਸਾਨੂੰ ਰੱਬ ਮਿਲ ਜੂਗਾ। ਲੇਕਿਨ ਇੱਧਰ ਬਾਬੇ ਨਾਨਕ ਨੇ ਸ਼ਰਤ ਲਾਈ ਵੀ ਹੈ ਕਿ ਸਾਧੂਆਂ ਤੋਂ ਬਿਨਾਂ ਨਹੀਂ ਮਿਲਣਾ। ਬਰਮੇ ਕੋਟ ਅਰਾਧੈ ਗਿਆਨੀ ਜਾਪ ਜਪੇ, ਜਪ ਤਾਪ ਸੰਜਮ ਕਿਰਿਆ। ਕਹਿੰਦੇ ਬੜੇ ਜਪ ਤਪ ਕਰਦੇ ਆ, ਸੰਜਮ ਕਰਦੇ ਆ, ਬੜੇ ਕਿਰਿਆ ਕਰਦੇ ਆ। ਪੂਜਾ ਨੇਕ ਸੋਧਨ ਬੰਧਨਾ, ਕਹਿੰਦੇ ਬੜੀਆਂ ਬੰਧਨਾ ਕਰਦੇ ਆ, ਬੜੇ ਸੋਧਦੇ ਆਪਣੇ ਆਪ ਨੂੰ। ਕਰ ਗਬਨ ਬਸੁੱਧਾ, ਕਹਿੰਦੇ ਸਾਰੀ ਧਰਤੀ ਤੇ ਗੇੜਾ ਮਾਰ ਲਿਆ। ਰੱਬ ਨੂੰ ਲੱਭਣ ਵਾਸਤੇ ਸਾਰੀ ਧਰਤੀ ਤੇ ਗੇੜਾ ਮਾਰ ਲਿਆ। ਕਰ ਗਬਨ ਬਸੁੱਧਾ ਤੀਰਥ ਹੈ ਮੰਜਨ, ਸਾਡੇ ਤੀਰਥਾਂ ਦੇ ਇਸ਼ਨਾਨ ਕਰ ਲਏ, ਸਾਰੇ ਤੀਰਥਾਂ ਤੇ ਜਾਇਆ ਆ, ਇਸ਼ਨਾਨ ਕਰ ਲਏ, ਸਾਰੀ ਧਰਤੀ ਤੇ ਫਿਰ ਲਿਆ। ਕਰ ਗਬਨ ਬਸੁੱਧਾ ਤੀਰਥ ਹੈ ਮੰਜਨ, ਮਿਲਨ ਕੋ ਨਰੰਜਣਾ। ਕਾਹਦੇ ਵਾਸਤੇ? ਰੱਬ ਨੂੰ ਮਿਲਣ ਵਾਸਤੇ। ਮਨੁੱਖ ਬਨ ਤਿੰਨ ਪਸ਼ੂ ਪੰਖੀ, ਕਹਿੰਦੇ ਜਿੰਨੇ ਮਨੁੱਖ ਆ, ਪਸ਼ੂ ਆ, ਪੰਖੀ ਆ, ਸਗਲ ਤੁਝੇ ਅਰਾਧਤੇ, ਕਹਿੰਦੇ ਇਹ ਵੀ ਤੈਨੂੰ ਅਰਾਧਦੇ ਆ, ਪਸ਼ੂ ਪੰਖੀ ਵੀ ਅਰਾਧਦੇ ਆ। ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੈ। ਇਹ ਗੁਰੂ ਨਾਨਕ ਦੇਵ ਜੀ ਕਹਿੰਦੇ ਜਦੋਂ ਭਾਈ ਦਿਆਲ ਹੋਣਾ ਰੱਬ ਨੇ, ਰੱਬ ਨੇ ਕਦੋਂ ਦਿਆਲ ਹੋਣਾ? ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ, ਕਹਿੰਦੇ ਸਾਧੂਆਂ ਦੀ ਸੰਗਤ ਕਰ ਲਾ, ਹੋਏ ਗਤੇ। ਕਹਿੰਦੇ ਤਾਂ ਤੇਰੀ ਗਤਾ ਗਤ ਹੋਣੀ ਆ ਜਦੋਂ ਤੂੰ ਸਾਧੂਆਂ ਨੂੰ ਮਿਲਿਆ। ਸਾਧੂਆਂ ਨੂੰ ਮਿਲਣ ਤੋਂ ਬਿਨਾਂ ਗਤੀ ਨਹੀਂ ਹੈ। ਬਾਣੀ ਬਾਰ-ਬਾਰ ਸਮਝਾਉਂਦੀ ਹੈ। ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ, ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾਧਾਰ। ਕਹਿੰਦੇ ਕਿ ਕਹਿੰਦੇ ਕਰੋੜਾਂ ਵਿਸ਼ਨੂੰ, ਅਵਤਾਰ ਸ਼ੰਕਰ ਸ਼ਿਵ ਜੀ ਜਟਾਧਾਰ, ਕਹਿੰਦੇ ਬੜੇ ਜਟਾਧਾਰ। ਚਾਹੇ ਤੁਝੇ, ਕਹਿੰਦੇ ਤੈਨੂੰ ਚਾਹੁੰਦੇ ਆ, ਤੇਰੇ ਦਰਸ਼ਨਾਂ ਨੂੰ ਚਾਹੁੰਦੇ ਆ। ਚਾਹੇ ਤੁਝੇ ਦਿਆਰ ਮਨ ਤਨ ਰੁਚ ਅਪਾਰ, ਕਹਿੰਦੇ ਮਨ ਵਿੱਚ ਬੜੀ ਰੁਚੀ ਹੈ, ਰੱਬ ਨੂੰ ਮਿਲਣ ਦਾ ਬੜਾ ਚਾਅ ਹੈ ਇਹਨਾਂ ਨੂੰ, ਲੇਕਿਨ ਮਿਲਿਆ ਨਹੀਂ। ਨਾ ਵਿਸ਼ਨੂੰ ਜੀ ਨੂੰ ਮਿਲਿਆ, ਨਾ ਸ਼ਿਵ ਜੀ ਨੂੰ ਮਿਲਿਆ, ਨਾ ਅਵਤਾਰਾਂ ਨੂੰ ਮਿਲਿਆ। ਕੋਟ ਵਿਸ਼ਨ, ਇੱਕ ਨਹੀਂ ਕਰੋੜਾਂ ਵਿਸ਼ਨੂੰ। ਅਵਤਾਰ ਸ਼ੰਕਰ ਜਟਾਧਾਰ ਚਾਹੇ ਤੁਝੇ ਦਿਆਰ। ਮਨ ਤਨ ਰੁਚ, ਕਹਿੰਦੇ ਮਨ ਤਨ ਦੀ ਬੜੀ ਰੁਚੀ ਹੈ ਤੁਹਾਨੂੰ ਮਿਲਣ ਦੀ। ਅਪਾਰ ਅਗੰਮ ਗੋਬਿੰਦ ਠਾਕਰ, ਕਹਿੰਦੇ ਜਿਹੜਾ ਰੱਬ ਹੈ ਬਹੁਤ ਅਪਾਰ ਹੈ। ਸਗਲ ਪੂਰਕ ਪ੍ਰਭ ਧਨੀ, ਸਾਰਾ ਕੁਛ ਜਿਹਦੇ ਹੱਥ ਵਿੱਚ ਹੈ। ਪੂਰਕ ਧਨੀ, ਸਾਰਾ ਕੁਛ ਪੂਰਨ ਕਰਨੇ ਵਾਲਾ ਹੈ। ਸੁਰ ਸਿੱਧ ਗਣ ਗੰਧਰਵ, ਕਹਿੰਦੇ ਜਿੰਨੇ ਦੇਵੀ ਦੇਵਤੇ ਆ ਧਿਆਵਿਆ, ਤੈਨੂੰ ਧਿਆਉਂਦੇ ਆ। ਜਖੇ ਕਿੰਨਰ, ਇੰਦਰ ਦੇ ਖਾੜੇ ਦੀਆਂ ਜਿਹੜੀਆਂ ਪੜੀਆਂ ਨਾ ਜਖਰ ਤੇ ਕਿੰਨਰ, ਇਹ ਬੜੀਆਂ ਸੋਹਣੀਆਂ ਪੜੀਆਂ, ਇਹ ਵੀ ਤੈਨੂੰ ਧਿਆਉਂਦੀਆਂ। ਲੇਕਿਨ ਉਹ ਪਤੰਦਰ ਮਿਲਿਆ ਨਹੀਂ। ਬਾਣੀ ਦੀ ਲਿਖਤ ਹੈ, ਕਿਸੇ ਦੀ ਬਣਾਈ ਵੀ ਗੱਲ ਨਹੀਂ। ਲੇਕਿਨ ਸਾਡੇ ਵਾਸਤੇ ਪਹਾੜ ਬਣਿਆ ਹੋਇਆ ਹੈ। ਕਿਹੜਾ? ਬਈ ਸਾਧੂਆਂ ਕੋਲ ਨਹੀਂ ਜਾਂਦਾ, ਮਰਦਾ ਪਿਆ ਮਰ ਜਾਵੇ, ਮਰ ਤਾਂ ਜਾਊਂਗਾ ਲੇਕਿਨ ਮੁੜ ਮੁੜ ਕੇ ਮਨੁੱਖਾ ਜਨਮ ਨਹੀਂ ਮਿਲਣਾ। ਇਹ ਜਿੱਦ ਹੱਟ ਹੀ ਤੇਰਾ ਡੋਬੂਗਾ ਤੈਨੂੰ, ਇਹ ਹੱਟ ਨੇ ਤੈਨੂੰ ਡੋਬਣਾ ਕਿ ਮੈਂ ਮਰਦਾ ਮਰ ਜਾਵਾਂ, ਮੇਰੇ ਕਰਮਾਂ ਵਿੱਚ ਹੈ। ਕਹਿੰਦਾ ਕਰਮ ਤਾਂ ਤੈਂ ਆਪ ਬਣਾਏ ਆ, ਤੂੰ ਬਾਬੇ ਨਾਨਕ ਦੀ ਗੱਲ ਮੰਨਦਾ ਨਹੀਂ ਨਾ, ਤੂੰ ਹੱਟ ਕਰਦਾ, ਤੇਰੇ ਵਿੱਚ ਹੰਕਾਰ ਹੈ ਭਾਈ, ਤੇਰੇ ਵਿੱਚ ਹਉਮੈ ਹੈ ਬੜੀ। ਲੇਕਿਨ ਮੇਰੇ ਵੀਰ ਮੁੜ ਕੇ ਜਨਮ ਨਹੀਂ ਮਿਲਣਾ ਹੈ ਮਨੁੱਖਾ, ਚੁਰਾਸੀ ਲੱਖ ਜੋਨ ਦੇ ਵਿੱਚ ਭਟਕਣਾ।
ਸੁਰ ਸਿੱਧ ਗਣ ਗੰਧਰਬ ਧਿਆਵੈ ਜਖੈ ਕਿਨਰ ਗੁਣ ਭਨੀ। ਕੋਟ ਇੰਦਰ, ਕਹਿੰਦੇ ਕਰੋੜਾਂ ਹੀ ਇੰਦਰ, ਇੰਦਰ ਦੇਵਤੇ, ਕਰੋੜਾਂ ਹੀ ਇੰਦਰ ਦੇਵਤੇ, ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ। ਕਹਿੰਦੇ ਸਾਰੇ ਜਪਦੇ ਆ, ਜੈ ਜੈਕਾਰ ਕਰਦੇ ਆ, ਪਰ ਮਿਲਦਾ ਨਹੀਂ, ਸਾਧੂਆਂ ਤੋਂ ਬਿਨਾਂ ਨਹੀਂ ਮਿਲਦਾ। ਅਨਾਥ ਨਾਥ ਦਿਆਲ, ਕਹਿੰਦੇ ਤੂੰ ਅਨਾਥ ਹੈ, ਜਦੋਂ ਨਾਥ ਨੇ ਰੱਬ ਨੇ ਦਿਆਲ ਹੋਣਾ, ਕਦੋਂ ਦਿਆਲ ਹੋਣਾ? ਅਨਾਥ, ਅਨਾਥ ਉਹਨੂੰ ਕਹਿੰਦੇ ਆ ਜਿਹਦਾ ਕੋਈ ਨਾ ਹੋਵੇ, ਨਾਥ ਕਹਿੰਦੇ ਆ ਰੱਬ ਨੂੰ। ਕਹਿੰਦੇ ਜਦੋਂ ਅਨਾਥ ਤੇ ਰੱਬ ਦਿਆਲ ਹੁੰਦਾ, ਕਦੋਂ ਹੁੰਦਾ ਰੱਬ ਦਿਆਲ? ਨਾਥ ਨਾਥ ਦਿਆਲ ਨਾਨਕ ਸਾਧ ਸੰਗਤ ਮਿਲ ਆਧਾਰ। ਕਹਿੰਦੇ ਸਾਧੂਆਂ ਦੀ ਸੰਗਤ ਕਰ ਲਾ, ਉਹਨਾਂ ਨੂੰ ਮਿਲ ਜਾ, ਤੇਰਾ ਆਧਾਰ ਹੋ ਜੂ। ਲੇਕਿਨ ਇਹ ਤਾਂ ਪਹਾੜ ਹੈ ਸਾਡੇ ਵਾਸਤੇ ਵੀ ਇਹ ਕੰਮ ਨਹੀਂ ਕਰਨਾ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਇਹ ਤੋਂ ਬਿਨਾਂ ਫਿਰ ਤੁਹਾਨੂੰ ਰੱਬ ਨਹੀਂ ਮਿਲਦਾ, ਤੇਰਾ ਆਧਾਰ ਹੋਣਾ ਨਹੀਂ। ਅਨਾਥ ਨਾਥ ਦਿਆਲਕ ਨਾਨਕ ਸਾਧ ਸੰਗਤ ਮਿਲ ਆਧਾਰ। ਕੋਟ ਦੇਵੀ ਜਾਂ ਕੋ, ਕਹਿੰਦੇ ਕਰੋੜਾਂ ਹੀ ਦੇਵੀਆਂ, ਇੱਕ ਨਹੀਂ, ਕੋਟ ਦੇਵੀ ਜਾਂ ਕੋ ਸੇਵੈ, ਤੇ ਕਰੋੜਾਂ ਹੀ ਦੇਵੀਆਂ ਸੇਵਾ ਕਰਦੀਆਂ। ਲਖਮੀ, ਇਹ ਜਿਹੜੀ ਲਖਮੀ ਹੈ ਮਾਇਆ, ਅਨੇਕ ਭਾਂਤ, ਬਹੁਤ ਭਾਂਤ ਭਾਂਤ ਦੀ ਸੇਵਾ ਕਰਦੀਆਂ ਦੇਵੀਆਂ। ਗੁਪਤ ਪ੍ਰਗਟ ਜਾਂ ਕੋ ਅਰਾਧੈ, ਕਹਿੰਦੇ ਕਈ ਗੁਪਤ ਆ, ਪ੍ਰਗਟ ਨਹੀਂ ਹੁੰਦੇ ਜਿਹੜੇ ਅਰਾਧਦੇ ਆ। ਇੰਨੇ ਗਿਣ ਕੇ ਹੋਰ ਬਾਬਾ ਨਾਨਕ ਕਹਿੰਦਾ ਵੀ ਕਈ ਗੁਪਤ ਆ, ਹਲੇ ਦੱਸਿਆ ਨਹੀਂ ਜਾ ਸਕਦਾ। ਗੁਪਤ ਪ੍ਰਗਟ ਜਾਂ ਕੋ ਅਰਾਧੈ। ਪੌਣ ਪਾਣੀ, ਕਹਿੰਦੇ ਹਵਾ ਵੀ ਅਰਾਧਦੀ ਹੈ ਤੈਨੂੰ। ਜਦੋਂ ਹਵਾ ਚੱਲਦੀ ਆਵਾਜ਼ ਆਉਂਦੀ ਹੈ ਨਾ, ਪਾਣੀ ਜਦੋਂ ਚੱਲਦਾ ਉਹ ਵੀ ਆਵਾਜ਼ ਆਉਂਦੀ ਹੈ। ਦਿਨ ਸਰਾਤ, ਕਹਿੰਦੇ ਦਿਨ ਤੇ ਰਾਤ ਵੀ ਅਰਾਧਦੇ ਆ ਤੈਨੂੰ।
ਦਿਨ ਰਾਤ ਵੀ ਅਰਾਧਨਾ ਕਰਦਾ ਹੈ, ਹਵਾ ਤੇ ਪਾਣੀ ਵੀ ਅਰਾਧਦੀ ਹੈ। ਨਖੱਤੀ ਅਰ ਸੱਸੀ ਅਰ, ਕਹਿੰਦੇ ਜਿਵੇਂ ਤਾਰੇ ਤੇ ਸੂਰਜ ਚੰਦਰਮਾ, ਨਖੱਤੀ ਅਰ ਸੱਸੀ ਅਰ ਸੂਰ ਧਿਆਵੈ, ਕਹਿੰਦੇ ਵੀ ਤੈਨੂੰ ਧਿਆਉਂਦੇ ਆ। ਵਸੁੱਧ ਗਗਨਾ, ਵਸੁੱਧ ਕਹਿੰਦੇ ਆ ਧਰਤੀ ਨੂੰ, ਗਗਨ ਕਹਿੰਦੇ ਆਕਾਸ਼ ਨੂੰ, ਧਰਤੀ ਤੇ ਆਕਾਸ਼ ਵੀ ਉਹਨੂੰ ਧਿਆਉਂਦੇ ਆ। ਵਸੁੱਧ ਗਗਨਾ ਗਾਵੈ, ਕਹਿੰਦੇ ਸਾਰੇ ਗਾਉਂਦੇ ਆ, ਸਾਰੇ ਤੈਨੂੰ ਯਾਦ ਕਰਦੇ ਆ। ਸਗਲ ਖਾਣੀ, ਕਹਿੰਦੇ ਜਿੰਨੀਆਂ ਖਾਣੀਆਂ, ਸਗਲ ਬਾਣੀ ਸਦਾ ਸਦਾ ਧਿਆਵੈ, ਕਹਿੰਦੇ ਸਦਾ ਸਦਾ ਤੈਨੂੰ ਧਿਆਉਂਦੇ ਆ। ਸਿਮਰਤ ਪ੍ਰਾਣ, ਕਹਿੰਦੇ ਸਿਮਰਤ ਤੇ ਪ੍ਰਾਣ, ਸਤਾਈ ਸਿਮਰਤੀਆਂ, ਅਠਾਰਾਂ ਪ੍ਰਾਣ ਹੈ, ਚਤਰ ਵੇਦ ਹੈ, ਚਾਰ ਵੇਦ, ਖੱਠ ਸ਼ਾਸਤਰ, ਛੇ ਸ਼ਾਸਤਰ ਆ। ਜਾ ਕੋ ਜਪਾਤ, ਕਹਿੰਦੇ ਇਹ ਵੀ ਸਾਰੇ ਜਪਾਤ ਕਰਦੇ ਆ, ਇਹ ਵੀ ਜਪਦੇ ਆ। ਪਤਿਤ ਪਾਵਨ ਭਗਤ, ਕਹਿੰਦੇ ਪਰ ਪਾਪੀ ਪਵਿੱਤਰ ਕਿਸ ਤਰ੍ਹਾਂ ਬਣਦਾ? ਭਗਤ ਬਛਲ, ਕਹਿੰਦੇ ਜਿਹੜੇ ਭਗਤ ਹਨ, ਜਿਹੜੇ ਸਾਧੂ ਹਨ, ਸੰਤ, ਨਾਨਕ ਮਿਲੀਏ ਸੰਗ ਸ਼ਾਂਤ, ਕਹਿੰਦੇ ਉਹਨਾਂ ਦਾ ਸੰਗ ਕਰ ਲਾ, ਭਗਤਾਂ ਦਾ, ਸਾਧੂਆਂ ਦਾ, ਸੰਤਾਂ ਦਾ ਸੰਗ ਕਰ ਲਾ, ਸ਼ਾਂਤ ਹੋ ਜਾਏਗਾ। ਜੇਤੀ ਪ੍ਰਭੂ ਜਨਾਈ ਰਸਨਾ, ਕਹਿੰਦੇ ਜਿੰਨੀ ਪ੍ਰਭੂ ਨੇ ਰਸਨਾ ਬਣਾਈ ਹੈ, ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਣੀ ਅਣਜਾਣਤ, ਕਹਿੰਦੇ ਹੋਰ ਮੈਂ ਜਾਣਦਾ ਨਹੀਂ। ਅਣਜਾਣਤ ਜੋ ਸੇਵੈ, ਕਹਿੰਦੇ ਅਣਜਾਣਤ ਵਿੱਚ ਮੈਂ ਜਾਣਦਾ ਜਿਹੜੇ ਹੋਰ ਤੇਰੀ ਸੇਵਾ ਕਰਦੇ ਆ। ਅਣਜਾਣਤ ਜੋ ਸੇਵੇ ਤੇਤੇ ਨਾ ਜਾਏ ਗਣੀ, ਕਹਿੰਦੇ ਹੋਰ ਮੈਂ ਗਿਣ ਨਹੀਂ ਸਕਦਾ, ਹੋਰ ਗਿਣੇ ਨਹੀਂ ਜਾ ਸਕਦੇ। ਜਿਹੜੇ ਤੁਹਾਡਾ ਹੋਰ ਜਾਪ ਕਰਦੇ ਆ, ਤੁਹਾਨੂੰ ਧਿਆਉਂਦੇ ਆ, ਮੈਂ ਗਿਣ ਨਹੀਂ ਸਕਦਾ। ਅਣਜਾਣਤ ਜੋ ਸੇਵੇ ਤੇਤੀ ਨਾ ਜਾਏ ਗਣੀ। ਅਬਗਿਤ ਅਗਣਤ ਅਥਾਹ ਠਾਕਰ, ਕਹਿੰਦੇ ਉਹਦਾ ਕੋਈ ਅੰਤ ਨਹੀਂ ਹੈ। ਠਾਕਰ ਸਗਲ ਮੰਝੇ ਬਾਹਰਾਂ, ਕਹਿੰਦੇ ਸਾਰਿਆਂ ਤੋਂ ਬਾਹਰ ਹੈ, ਇੰਨੇ ਜਪਣੇ ਵਾਲਿਆਂ ਤੋਂ ਸਾਰਿਆਂ ਤੋਂ ਬਾਹਰ ਹੈ, ਮਿਲਿਆ ਨਹੀਂ ਕਿਸੇ ਨੂੰ ਇਹਨਾਂ ਨੂੰ।
ਸਰਬ ਜਾਚਕ ਕਹਿੰਦੇ ਸਾਰਿਆਂ ਨੂੰ ਜਾਣਨੇ ਵਾਲਾ, ਏਕ ਦਾਤਾ ਕਹਿੰਦੇ ਇੱਕ ਹੈ ਉਹ, ਇੱਕੋ ਦਾਤਾ ਹੈ ਜਿਹੜਾ ਸਾਰਿਆਂ ਨੂੰ ਜਾਣਦਾ ਹੈ। ਸਰਬ ਜਾਚਕ ਏਕ ਦਾਤਾ ਨਾ ਦੂਰ, ਕਹਿੰਦੇ ਤੇਤੇ ਦੂਰ ਨਹੀਂ ਹੈਗਾ। ਸੰਗੀ ਜ਼ਾਹਰਾ, ਕਹਿੰਦੇ ਤੇਰੇ ਸੰਗ ਹੈ, ਤੇਰੇ ਜ਼ਾਹਰ ਹੈ, ਲੇਕਿਨ ਮਿਲਿਆ ਨਹੀਂ। ਕਹਿੰਦੇ ਦੂਰ ਨਹੀਂ, ਤੇਰੇ ਨਾਲ ਹੈ, ਪਰ ਤੈਨੂੰ ਲੱਭਦਾ ਨਹੀਂ, ਦਿਖਦਾ ਨਹੀਂ। ਸਰਬ ਜਾਚਕ ਏਕ ਦਾਤਾ ਨਾ ਦੂਰ ਸੰਗੀ ਜ਼ਾਹਰਾ। ਬਸ ਭਗਤ, ਕਹਿੰਦੇ ਉਹ ਭਗਤਾਂ ਦੇ ਵੱਸ ਵਿੱਚ ਹੈ। ਰੱਬ ਭਗਤਾਂ ਦੇ ਵੱਸ ਵਿੱਚ ਹੈ, ਰੱਬ ਸਾਧੂਆਂ ਦੇ ਵੱਸ ਵਿੱਚ ਹੈ, ਰੱਬ ਸੰਤਾਂ ਦੇ ਵੱਸ ਵਿੱਚ ਹੈ। ਸਾਧੂ ਕਿਸ ਤਰ੍ਹਾਂ ਵਾਸੀ ਕਰ ਲੈਂਦੇ ਆ ਰੱਬ ਨੂੰ? ਉਹਦਾ ਮੰਤਰ ਪੜ੍ਹ ਕੇ, ਉਹਦਾ ਸ਼ਬਦ ਪੜ੍ਹ ਕੇ। ਸੱਪ ਕਿਸ ਤਰ੍ਹਾਂ ਵਾਸੀ 'ਚ ਆ ਜਾਂਦਾ? ਜਦੋਂ ਬੀਨ ਵਜਾ ਕੇ ਸੱਪ ਨੂੰ ਫਿਰ ਸੁਣਾਈ ਜਾਂਦੀ ਹੈ, ਮਸਤ ਹੋ ਜਾਂਦਾ, ਵਾਸੀ 'ਚ ਆ ਜਾਂਦਾ। ਐਕਣੀ ਰੱਬ ਕਦੋਂ ਵਾਸੀ 'ਚ ਆਉਂਦਾ? ਰੱਬ ਸਾਧੂਆਂ ਦੇ ਸ਼ਬਦ ਦੇ ਨਾਲ ਵੱਸ ਵਿੱਚ ਆ ਜਾਂਦਾ। ਭਗਤ ਦੇ ਵੱਸ ਵਿੱਚ ਹੈ। ਬਸ ਭਗਤ, ਕਹਿੰਦੇ ਭਗਤਾਂ ਦੇ ਵੱਸ। ਥੀਆ, ਥੀਆ ਕਹਿੰਦੇ ਲੱਭਣ ਨੂੰ, ਕਹਿੰਦੇ ਭਗਤਾਂ ਦੇ ਵੱਸ ਵਿੱਚ ਹੈ, ਭਗਤਾਂ ਨੂੰ ਥਿਆ ਜਾਂਦਾ, ਸਾਧੂਆਂ ਨੂੰ ਧਿਆ ਜਾਂਦਾ। ਬਸ ਭਗਤ ਥੀਆ ਮਿਲੇ ਜੀਆ ਤਾਂ ਕੀ ਉਪਮਾ ਕਿਤ ਗਣੀ। ਕਹਿੰਦੀ ਉਹ ਉਹਦੀ ਉਪਮਾ ਕਿਸ ਤਰ੍ਹਾਂ ਗਿਣਾ, ਦੱਸੀ ਨਹੀਂ ਜਾ ਸਕਦੀ। ਜਦੋਂ ਸਾਧੂਆਂ ਨੂੰ ਮਿਲ ਜਾਂਦਾ, ਸੰਤਾਂ ਨੂੰ ਮਿਲ ਜਾਂਦਾ, ਭਗਤਾਂ ਨੂੰ ਮਿਲ ਜਾਂਦਾ, ਫਿਰ ਉਹ ਦੱਸਦੇ ਨਹੀਂ। ਜਿਹਨੇ ਪਾਇਆ ਉਹਨੇ ਛਪਾਇਆ, ਉਹ ਫਿਰ ਛਪਾ ਲੈਂਦਾ, ਦੱਸਦਾ ਨਹੀਂ ਹੈ। ਇਹ ਦਾਨ ਮਾਨ ਨਾਨਕ ਪਾਏ। ਕਹਿੰਦਾ ਇਹ ਦਾਨ ਹੈ ਜਿਹੜਾ, ਕਿਹੜਾ ਦਾਨ ਮੰਗਿਆ? ਸਾਧੂਆਂ ਦੀ ਸੰਗਤ ਦਾ। ਇਹ ਦਾਨ ਮਾਨ, ਕਹਿੰਦੇ ਇਹ ਦਾਨ ਇਹ ਮਾਨ ਨਾਨਕ ਪਾਏ। ਨਾਨਕ ਕਹਿੰਦੇ ਪਾ ਲੂੰਗੇ ਤੁਸੀਂ ਇਹ ਦਾਨ, ਇਹ ਮਾਨ ਤੁਹਾਨੂੰ ਮਿਲ ਜੂਗਾ, ਦਾਨ ਤੁਹਾਨੂੰ ਮਿਲ ਜੂਗਾ। ਨਾਨਕ ਨੇ ਬਚਨ ਕੀ ਕੀਤੇ ਆ? ਨਾਨਕ ਪਾਏ ਸੀਸ ਸਾਧੇ ਧਰ ਚਰਨੀ। ਕਹਿੰਦੇ ਆਪਣੇ ਸੀਸ ਨੂੰ ਸਾਧੂਆਂ ਦੇ ਪੈਰਾਂ ਵਿੱਚ ਧਰ ਦੇ। ਇਹ ਦਾਨ ਤੈਨੂੰ ਤਾਂ ਮਿਲਣਾ, ਇਹ ਮਾਣ ਤੈਨੂੰ ਤਾਂ ਪ੍ਰਾਪਤ ਹੋਣਾ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਇਹ ਦਾਨ ਮਾਨ ਨਾਨਕ ਪਾਏ ਸੀਸ ਸਾਧੈ ਧਰ ਚਰਨੀ। ਕਹਿੰਦੇ ਇਸ ਸੀਸ ਨੂੰ ਆਪਣੇ ਸਰੀਰ ਸਿਰ ਨੂੰ ਸਾਧੂਆਂ ਦੇ ਪੈਰਾਂ ਵਿੱਚ ਰੱਖ ਦੇ। ਜੇ ਜਾਣੀਏ ਤਾਂ ਕੰਮ ਕੋਈ ਔਖਾ ਵੀ ਨਹੀਂ, ਲੇਕਿਨ ਸਾਡੇ ਵਾਸਤੇ ਪਹਾੜ ਹੈ। ਕਿੰਨਾ ਕੁ ਔਖਾ ਕੰਮ ਹੈ? ਕੋਈ ਜ਼ਿਆਦਾ ਔਖਾ ਕੰਮ ਨਹੀਂ। ਇਹ ਸੀਸ ਨੂੰ ਸਾਧੂਆਂ ਦੇ ਪੈਰਾਂ 'ਚ ਰੱਖਣਾ ਕਿੰਨਾ ਕੁ ਔਖਾ ਹੈ। ਇਹ ਦੇਹ ਨੂੰ ਗਲਣ ਨਾਲੋਂ ਤਾਂ ਕਿਤੇ ਸੌਖਾ ਹੈ। ਦੇਹ ਜਦੋਂ ਗਲਦੀ ਹੈ ਨਾ, ਜਦੋਂ ਦਰਦ ਹੁੰਦਾ ਦੇਹ ਦੇ ਵਿੱਚ, ਬਰਦਾਸ਼ਤ ਨਹੀਂ ਹੁੰਦਾ, ਟੀਕੇ ਲਾਉਣੇ ਪੈਂਦੇ ਆ, ਗਲ ਗਲ ਕੇ ਤੜਪ ਤੜਪ ਕੇ ਮਰਦਾ। ਲੇਕਿਨ ਆਪਣੇ ਹੱਟ ਤੇ ਟਿਕਿਆ ਹੋਇਆ ਹੈ ਕਿ ਸਾਧੂਆਂ ਕੋਲ ਨਹੀਂ ਜਾਣਾ, ਮਰਨਾ ਮਨਜ਼ੂਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਹਿੰਦੇ ਭਾਈ ਇਹ ਦਾਨ ਇਹ ਮਾਨ ਤੈਨੂੰ ਤਾਂ ਮਿਲਣਾ, ਇਹ ਦਾਨ ਮਾਨ ਨਾਨਕ ਪਾਏ ਸੀਸ ਸਾਧੈ ਧਰ ਚਰਨੀ। ਕੋਈ ਜ਼ਿਆਦਾ ਔਖਾ ਨਹੀਂ ਸਮਝਣਾ। ਕਹਿੰਦੇ ਆਪਣੇ ਸੀਸ ਨੂੰ, ਆਪਣੇ ਸਿਰ ਨੂੰ ਸਾਧੂਆਂ ਦੇ ਪੈਰਾਂ 'ਚ ਰੱਖ ਦੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਕੋਸ਼ਿਸ਼ਾਂ ਕਰਦੇ ਆ ਇਸ ਮਨੁੱਖ ਨੂੰ ਸਮਝਾਉਣ ਵਾਸਤੇ ਬਈ ਤੂੰ ਕਿਹਦੇ ਪਾਣੀ ਹਾਰ ਹੈ। ਕਿੰਨੇ ਕਿੰਨੇ ਗਿਣਤੇ ਬਾਬੇ ਨਾਨਕ ਨੇ, ਕਹਿੰਦੇ ਕਿਸੇ ਨੂੰ ਨਹੀਂ ਮਿਲਿਆ ਰੱਬ ਇਹਨਾਂ ਨੂੰ, ਨਾ ਇਹਨਾਂ ਨੂੰ ਮਿਲਣਾ ਹੈ। ਕਿਉਂ? ਇਹਨਾਂ ਨੇ ਸਾਧੂਆਂ ਕੋਲ ਜਾਣਾ ਨਹੀਂ, ਇਹਨਾਂ ਨੂੰ ਰੱਬ ਮਿਲਣਾ ਨਹੀਂ। ਚੁਰਾਸੀ ਲੱਖ ਜੂਨ ਦੇ ਚੱਕਰ 'ਚ ਪੈ ਜਾਣਾ। ਬਹੁਤ ਲੰਬਾ ਅਰਸਾ ਹੈ ਚੁਰਾਸੀ ਲੱਖ ਜੂਨ ਦਾ। ਉਹ ਤੋਂ ਬਾਅਦ ਕਿਤੇ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਸੋ ਆਓ ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਜੋ ਗੁਰਬਾਣੀ ਕਹਿੰਦੀ ਹੈ, ਸਾਡਾ ਗੁਰੂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ। ਹੋਰ ਮਾਨਸਿਕ ਗੱਲਾਂ, ਸਾਰੀਆਂ ਸੰਸਾਰਕ ਗੱਲਾਂ, ਦੁਨੀਆ ਦੀਆਂ ਗੱਲਾਂ ਨਾਲ ਤਾਂ ਕਿਤਾਬਾਂ ਭਰੀਆਂ ਪਈਆਂ, ਐਡਾ ਐਡੀਆਂ ਲਾਇਬ੍ਰੇਰੀਆਂ ਹੈ, ਸਾਰੀ ਜ਼ਿੰਦਗੀ ਪੜ੍ਹੀ ਜਾਓ ਖਤਮ ਨਹੀਂ ਹੋਣੇ ਵਾਲੀਆਂ। ਜਿੱਧਰ ਨੂੰ ਕਿਸੇ ਨੂੰ ਲੋਟ ਆਉਂਦਾ ਉੱਧਰ ਨੂੰ ਲਿਖ ਦਿੰਦਾ। ਲੇਕਿਨ ਇਹ ਬਾਣੀ ਰੱਬ ਨੇ ਭੇਜੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ ਆ ਸਾਡੇ ਪਰ। ਆਓ ਆਪਾਂ ਬਾਬੇ ਨਾਨਕ ਦਾ ਹੁਕਮ ਮੰਨੀਏ, ਆਓ ਆਪਾਂ ਬਚਨ ਕਮਾਈਏ ਗੁਰੂ ਗੋਬਿੰਦ ਸਿੰਘ ਦੇ। ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।